ਜੇਲ੍ਹਾਂ 'ਚ ਇੰਟਰਵਿਊ ਕੀਤੀਆਂ, ਕਿੰਨੀ ਖੁਸ਼ੀ ਮਿਲੀ ਫਿਰ ਜਦੋਂ ਪਤਾ ਲੱਗਿਆ ਜੇਲ੍ਹਾਂ 'ਚ ਇੰਟਰਵਿਊ ਕਰਨੀ?
ਕਿ ਇੱਕ ਤਾਂ ਕਦੇ ਜੇਲ੍ਹ ਨਹੀਂ ਸੀ ਗਈ, ਕਦੇ ਇੰਨਾ ਭੱਜੀ ਨਹੀਂ ਸੀਗੀ, ਇੰਨਾ ਐਕਸ਼ਨ ਤੇ ਕਦੇ ਜ਼ਿੰਦਗੀ 'ਚ ਨਹੀਂ ਸੀ ਕੀਤਾ। ਯਾਰ ਠੰਡ ਸੀ ਯਾਰ, ਕਾਟਨ ਦੇ ਕੱਪੜੇ ਪਾ ਪਾ ਕੇ ਅਸੀਂ ਜੰਗਲਾਂ 'ਚ ਭੱਜੇ, ਪੈਰ ਛਿੱਲ ਗਏ, ਹੱਥ ਛਿੱਲ ਗਏ, ਗਿਰੇ ਵੀ, ਭੱਜੇ ਵੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਬਾਨੀ ਸ਼ੇਰਗਿੱਲ ਤੇ ਮੇਰੀ ਫਿਲਮ Munda Rockstar ਹੁਣ ਤੁਹਾਡੀ ਫਿਲਮ ਹੋ ਚੁੱਕੀ ਹੈ। ਇਹ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗਿਫਟ ਹੈ ਨਵੇਂ ਸਾਲ ਦਾ ਤੇ ਲੋਹੜੀ ਦਾ। ਜ਼ਰੂਰ ਢੇਰ ਸਾਰਾ ਪਿਆਰ ਦਿਓ ਤੇ ਮੈਂ ਉਮੀਦ ਕਰਦੀ ਹਾਂ ਕਿ ਮੇਰੀ ਪਰਫਾਰਮੈਂਸ ਤੁਹਾਨੂੰ ਬਹੁਤ ਚੰਗੀ ਲੱਗੇ।
ਸਾਡੇ ਨਾਲ ਸੀਨੀਅਰ ਜਰਨਲਿਸਟ ਹੈਗੇ ਨੇ aditiarya ਜੀ, ਕਿਆ ਬਾਤ ਹੈ।
Thank you ਜੀ, ਤੁਹਾਡਾ ਤੁਹਾਡਾ ਬੜਾਪਨ ਹੈ, ਮੈਨੂੰ ਸੀਨੀਅਰ ਕਹਿ ਰਹੇ ਹੋ। ਮੈਂ ਤਾਂ ਪਹਿਲੀ ਵਾਰ ਆਪਣਾ ਐਗਜ਼ਾਮ ਦਿੱਤਾ, ਤੁਸੀਂ ਦੱਸਣਾ ਕਿ ਪਾਸ ਹੈ ਜਾਂ ਫੇਲ ਆ।
ਨਹੀਂ, ਐਗਜ਼ਾਮ ਤਾਂ ਅਸੀਂ ਤੁਹਾਨੂੰ ਦੇਖ ਰਹੇ ਹਾਂ ਕਿਉਂਕਿ ਨਵੇਂ ਸਾਲ ਦਾ ਤੋਹਫਾ, ਅਸੀਂ ਉਦੋਂ ਵੀ ਤੁਹਾਡੀ ਇੰਟਰਵਿਊ ਕੀਤੀ ਸੀ, ਪਰ ਵਾਕਈ ਤੋਹਫਾ ਦਿੱਤਾ ਤੁਸੀਂ।
Thank you ਜੀ, ਬਸ ਇਹੀ ਉਮੀਦ ਸੀਗੀ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ, ਤੁਹਾਨੂੰ ਵਧੀਆ ਲੱਗੇ ਤੇ ਤੁਹਾਡੇ ਸਾਰਿਆਂ ਦਾ ਪਿਆਰ ਮਿਲੇ। ਤੇ ਹੁਣ ਮੈਨੂੰ ਲੱਗਦਾ ਕਿ ਹਾਂਜੀ, ਹੁਣ ਨਵਾਂ ਸਾਲ ਸੱਚੀ ਚੰਗਾ ਚੜ ਗਿਆ।
ਕਿਆ ਬਾਤ ਹੈ, ਜੇਲ੍ਹਾਂ 'ਚ ਇੰਟਰਵਿਊ ਕੀਤੀਆਂ, ਕਿੰਨੀ ਖੁਸ਼ੀ ਮਿਲੀ ਫਿਰ ਜਦੋਂ ਪਤਾ ਲੱਗਿਆ ਜੇਲ੍ਹਾਂ 'ਚ ਇੰਟਰਵਿਊ ਕਰਨੀ ਹੈ?
ਪਹਿਲਾ ਐਕਸਪੀਰੀਅੰਸ ਸੀਗਾ, ਵਧੀਆ ਲੱਗ ਲੱਗਿਆ ਯਾਰ ਕਿ ਇੱਕ ਤਾਂ ਕਦੇ ਜੇਲ੍ਹ ਨਹੀਂ ਸੀ ਗਈ, ਕਦੇ ਇੰਨਾ ਭੱਜੀ ਨਹੀਂ ਸੀਗੀ, ਇੰਨਾ ਐਕਸ਼ਨ ਤੇ ਕਦੇ ਜ਼ਿੰਦਗੀ 'ਚ ਨਹੀਂ ਸੀ ਕੀਤਾ ਤੇ ਇਸ ਫਿਲਮ 'ਚ ਸਾਰਾ ਕੁਝ ਕਰ ਲਿਆ, ਬਹੁਤ ਵਧੀਆ ਲੱਗ ਰਿਹਾ।
ਤੇ ਮੂਵੀ ਦੇ ਵਿੱਚ ਜੋ ਤੁਸੀਂ ਇੱਕ ਰੋਲ ਵੀ ਕੀਤਾ, ਉਸ ਤੋਂ ਬਾਅਦ ਸਾਰਾ ਭੱਜ ਦੌੜ ਜੰਗਲਾਂ ਦੇ ਵਿੱਚ, ਉਹ ਵੀ ਇੱਕ ਕਿਵੇਂ ਲੱਗਦਾ ਜਦੋਂ ਜੰਗਲ 'ਚ ਠੰਡ ਸੀ ਉਦੋਂ ਕਿ ਗਰਮੀ ਸੀ?
ਯਾਰ ਠੰਡ ਸੀ ਯਾਰ, ਕਾਟਨ ਦੇ ਕੱਪੜੇ ਪਾ ਪਾ ਕੇ ਅਸੀਂ ਜੰਗਲਾਂ 'ਚ ਭੱਜੇ, ਪੈਰ ਛਿੱਲ ਗਏ, ਹੱਥ ਛਿੱਲ ਗਏ, ਗਿਰੇ ਵੀ, ਭੱਜੇ ਵੀ, ਭੁੱਖ ਵੀ ਲੱਗਦੀ ਸੀ, ਵੈਨਿਟੀ ਵੀ ਨਹੀਂ ਸੀਗੀ, ਕੁਝ ਵੀ ਨਹੀਂ ਸੀਗਾ, ਵਾਸ਼ਰੂਮ ਨਹੀਂ ਜਾਣ ਨੂੰ ਸੀਗਾ, ਵਾਸ਼ਰੂਮ ਜਾਣ ਲਈ ਚਾਰ ਚਾਰ ਪੰਜ ਪੰਜ ਘੰਟੇ ਵੇਟ ਕਰਨਾ ਪੈਂਦਾ ਸੀ।
ਸੋਹਣੀ ਕੁੜੀ ਨੂੰ ਮੱਛਰ ਹੀ ਖਾ ਗਿਆ ਹੋਣਾ ਹੈ।
ਹਾਂ, ਮੱਛਰ ਵੀ ਤੇ ਮੱਛਰ ਤੇ ਬਹੁਤ ਸੀਗੇ ਯਾਰ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ? ਮੂਵੀ ਅਸੀਂ ਦੇਖੀ, ਕਿਆ ਬਾਤ ਸੀ ਮੂਵੀ ਦਾ, ਤੇ ਪਰਿਵਾਰਿਕ ਮੂਵੀ ਹੈਗੀ ਹੈ।
ਜੀ ਬਿਲਕੁਲ ਪਰਿਵਾਰਿਕ ਫਿਲਮ ਆ, ਇੱਕ ਬਹੁਤ ਹੀ ਸੋਹਣੇ ਕਨਸੈਪਟ ਤੇ ਫਿਲਮ ਆ, ਕਿਉਂਕਿ ਸਾਡਾ ਪੰਜਾਬ ਇੰਨਾ ਰਿਚ ਹੈ ਆਰਟ ਤੇ ਕਲਚਰ ਵਿੱਚ ਤੇ ਇੱਥੇ ਇੰਨੇ ਸਾਰੇ ਕਲਾਕਾਰ ਨੇ ਤੇ ਇਹ ਉਹਨਾਂ ਲਈ ਫਿਲਮ ਬਣੀ ਆ। ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦਿਓ, ਕਿਉਂਕਿ ਚਾਹੇ ਉਹ ਬਾਲੀਵੁੱਡ ਹੋਵੇ, ਚਾਹੇ ਉਹ ਇੰਟਰਨੈਸ਼ਨਲ ਮਿਊਜ਼ਿਕ ਹੋਵੇ, ਚਾਹੇ ਉਹ you know art ਹੋਵੇ, ਸਾਡਾ ਪੰਜਾਬ ਬਹੁਤ ਅੱਗੇ ਆ ਤੇ ਉਸੇ ਤੇ ਆਪਾਂ ਫਿਲਮ ਬਣਾਈ ਆ।
ਸਾੜੀ ਬੜੀ ਸੋਹਣੀ, ਉਦੋਂ ਸੂਟ ਬੜਾ ਸੋਹਣਾ ਸ਼ਾਇਦ ਸਾੜੀ।
Thank you ਜੀ, thank you, thank you.
ਚਲੋ ਇੱਕ ਵਾਰੀ ਫਿਰ ਹੁਣ ਮੀਡੀਆ ਦਾ ਤੁਸੀਂ ਕਰਕੇ ਦਰਸ਼ਕਾਂ ਨੂੰ ਦੱਸ ਦਿਓ ਮੂਵੀ ਬਾਰੇ ਤੇ ਇੱਕ ਐਂਕਰ ਦੇ ਤੌਰ ਤੇ।
ਜ਼ਰੂਰ ਜੀ, ਜ਼ਰੂਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਬਾਨੀ ਸ਼ੇਰਗਿੱਲ ਤੇ ਮੇਰੀ ਫਿਲਮ Munda Rockstar ਹੁਣ ਤੁਹਾਡੀ ਫਿਲਮ ਹੋ ਚੁੱਕੀ ਹੈ। ਇਹ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗਿਫਟ ਹੈ ਨਵੇਂ ਸਾਲ ਦਾ ਤੇ ਲੋਹੜੀ ਦਾ। ਜ਼ਰੂਰ ਢੇਰ ਸਾਰਾ ਪਿਆਰ ਦਿਓ ਤੇ ਮੈਂ ਉਮੀਦ ਕਰਦੀ ਹਾਂ ਕਿ ਮੇਰੀ ਪਰਫਾਰਮੈਂਸ ਤੁਹਾਨੂੰ ਬਹੁਤ ਚੰਗੀ ਲੱਗੇ। ਧੰਨਵਾਦ ਜੀ।
Thank you so much. ਜੇਲ੍ਹਾਂ 'ਚ ਇੰਟਰਵਿਊ ਕੀਤੀਆਂ, ਕਿੰਨੀ ਖੁਸ਼ੀ ਮਿਲੀ ਫਿਰ ਜਦੋਂ ਪਤਾ ਲੱਗਿਆ ਜੇਲ੍ਹਾਂ 'ਚ ਇੰਟਰਵਿਊ ਕਰਨੀ?
ਕਿ ਇੱਕ ਤਾਂ ਕਦੇ ਜੇਲ੍ਹ ਨਹੀਂ ਸੀ ਗਈ, ਕਦੇ ਇੰਨਾ ਭੱਜੀ ਨਹੀਂ ਸੀਗੀ, ਇੰਨਾ ਐਕਸ਼ਨ ਤੇ ਕਦੇ ਜ਼ਿੰਦਗੀ 'ਚ ਨਹੀਂ ਸੀ ਕੀਤਾ। ਯਾਰ ਠੰਡ ਸੀ ਯਾਰ, ਕਾਟਨ ਦੇ ਕੱਪੜੇ ਪਾ ਪਾ ਕੇ ਅਸੀਂ ਜੰਗਲਾਂ 'ਚ ਭੱਜੇ, ਪੈਰ ਛਿੱਲ ਗਏ, ਹੱਥ ਛਿੱਲ ਗਏ, ਗਿਰੇ ਵੀ, ਭੱਜੇ ਵੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਬਾਨੀ ਸ਼ੇਰਗਿੱਲ ਤੇ ਮੇਰੀ ਫਿਲਮ Munda Rockstar ਹੁਣ ਤੁਹਾਡੀ ਫਿਲਮ ਹੋ ਚੁੱਕੀ ਹੈ। ਇਹ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗਿਫਟ ਹੈ ਨਵੇਂ ਸਾਲ ਦਾ ਤੇ ਲੋਹੜੀ ਦਾ। ਜ਼ਰੂਰ ਢੇਰ ਸਾਰਾ ਪਿਆਰ ਦਿਓ ਤੇ ਮੈਂ ਉਮੀਦ ਕਰਦੀ ਹਾਂ ਕਿ ਮੇਰੀ ਪਰਫਾਰਮੈਂਸ ਤੁਹਾਨੂੰ ਬਹੁਤ ਚੰਗੀ ਲੱਗੇ।
ਸਾਡੇ ਨਾਲ ਸੀਨੀਅਰ ਜਰਨਲਿਸਟ ਹੈਗੇ ਨੇ aditiarya ਜੀ, ਕੀ ਬਾਤ ਹੈ!
Thank you ਜੀ, ਤੁਹਾਡਾ ਤੁਹਾਡਾ ਬੜਾਪਨ ਹੈ, ਮੈਨੂੰ ਸੀਨੀਅਰ ਕਹਿ ਰਹੇ ਹੋ। ਮੈਂ ਤਾਂ ਪਹਿਲੀ ਵਾਰ ਆਪਣਾ ਐਗਜ਼ਾਮ ਦਿੱਤਾ, ਤੁਸੀਂ ਦੱਸਣਾ ਕਿ ਪਾਸ ਹੈ ਜਾਂ ਫੇਲ ਆ।
ਨਹੀਂ, ਐਗਜ਼ਾਮ ਤਾਂ ਅਸੀਂ ਤੁਹਾਨੂੰ ਦੇਖ ਰਹੇ ਹਾਂ ਕਿਉਂਕਿ ਨਵੇਂ ਸਾਲ ਦਾ ਤੋਹਫਾ, ਅਸੀਂ ਉਦੋਂ ਵੀ ਤੁਹਾਡੀ ਇੰਟਰਵਿਊ ਕੀਤੀ ਸੀ, ਪਰ ਵਾਕਈ ਤੋਹਫਾ ਦਿੱਤਾ ਤੁਸੀਂ।
Thank you ਜੀ, ਬਸ ਇਹੀ ਉਮੀਦ ਸੀਗੀ ਕਿ ਤੁਹਾਨੂੰ ਸਾਰਿਆਂ ਨੂੰ ਪਸੰਦ ਆਵੇ, ਤੁਹਾਨੂੰ ਵਧੀਆ ਲੱਗੇ ਤੇ ਤੁਹਾਡੇ ਸਾਰਿਆਂ ਦਾ ਪਿਆਰ ਮਿਲੇ। ਤੇ ਹੁਣ ਮੈਨੂੰ ਲੱਗਦਾ ਕਿ ਹਾਂਜੀ, ਹੁਣ ਨਵਾਂ ਸਾਲ ਸੱਚੀ ਚੰਗਾ ਚੜ ਗਿਆ।
ਕੀ ਬਾਤ ਹੈ! ਜੇਲ੍ਹਾਂ 'ਚ ਇੰਟਰਵਿਊ ਕੀਤੀਆਂ, ਕਿੰਨੀ ਖੁਸ਼ੀ ਮਿਲੀ ਫਿਰ ਜਦੋਂ ਪਤਾ ਲੱਗਿਆ ਜੇਲ੍ਹਾਂ 'ਚ ਇੰਟਰਵਿਊ ਕਰਨੀ ਹੈ?
ਪਹਿਲਾ ਐਕਸਪੀਰੀਅੰਸ ਸੀਗਾ, ਵਧੀਆ ਲੱਗ ਲੱਗਿਆ ਯਾਰ ਕਿ ਇੱਕ ਤਾਂ ਕਦੇ ਜੇਲ੍ਹ ਨਹੀਂ ਸੀ ਗਈ, ਕਦੇ ਇੰਨਾ ਭੱਜੀ ਨਹੀਂ ਸੀਗੀ, ਇੰਨਾ ਐਕਸ਼ਨ ਤੇ ਕਦੇ ਜ਼ਿੰਦਗੀ 'ਚ ਨਹੀਂ ਸੀ ਕੀਤਾ, ਤੇ ਇਸ ਫਿਲਮ 'ਚ ਸਾਰਾ ਕੁਝ ਕਰ ਲਿਆ, ਬਹੁਤ ਵਧੀਆ ਲੱਗ ਰਿਹਾ।
ਤੇ ਮੂਵੀ ਦੇ ਵਿੱਚ ਜੋ ਤੁਸੀਂ ਇੱਕ ਰੋਲ ਵੀ ਕੀਤਾ, ਉਸ ਤੋਂ ਬਾਅਦ ਸਾਰਾ ਭੱਜ ਦੌੜ ਜੰਗਲਾਂ ਦੇ ਵਿੱਚ, ਉਹ ਵੀ ਇੱਕ ਕਿਵੇਂ ਲੱਗਦਾ ਜਦੋਂ ਜੰਗਲ 'ਚ ਠੰਡ ਸੀ ਉਦੋਂ ਕਿ ਗਰਮੀ ਸੀ?
ਯਾਰ ਠੰਡ ਸੀ ਯਾਰ, ਕਾਟਨ ਦੇ ਕੱਪੜੇ ਪਾ ਪਾ ਕੇ ਅਸੀਂ ਜੰਗਲਾਂ 'ਚ ਭੱਜੇ, ਪੈਰ ਛਿੱਲ ਗਏ, ਹੱਥ ਛਿੱਲ ਗਏ, ਗਿਰੇ ਵੀ, ਭੱਜੇ ਵੀ, ਭੁੱਖ ਵੀ ਲੱਗਦੀ ਸੀ, ਵੈਨਿਟੀ ਵੀ ਨਹੀਂ ਸੀਗੀ, ਕੁਝ ਵੀ ਨਹੀਂ ਸੀਗਾ, ਵਾਸ਼ਰੂਮ ਨਹੀਂ ਜਾਣ ਨੂੰ ਸੀਗਾ, ਵਾਸ਼ਰੂਮ ਜਾਣ ਲਈ ਚਾਰ ਚਾਰ ਪੰਜ ਪੰਜ ਘੰਟੇ ਵੇਟ ਕਰਨਾ ਪੈਂਦਾ ਸੀ।
ਸੋਹਣੀ ਕੁੜੀ ਨੂੰ ਮੱਛਰ ਹੀ ਖਾ ਗਿਆ ਹੋਣਾ ਹੈ।
ਹਾਂ, ਮੱਛਰ ਵੀ ਤੇ ਮੱਛਰ ਤੇ ਬਹੁਤ ਸੀਗੇ ਯਾਰ, ਹਾਂਜੀ।
ਕੀ ਕਹਿਣਾ ਚਾਹਦੇ ਹੋ ਦਰਸ਼ਕਾਂ ਨੂੰ? ਮੂਵੀ ਅਸੀਂ ਦੇਖੀ, ਕਿਆ ਬਾਤ ਸੀ ਮੂਵੀ ਦਾ, ਤੇ ਪਰਿਵਾਰਿਕ ਮੂਵੀ ਹੈਗੀ ਹੈ।
ਜੀ ਬਿਲਕੁਲ, ਪਰਿਵਾਰਿਕ ਫਿਲਮ ਆ, ਇੱਕ ਬਹੁਤ ਹੀ ਸੋਹਣੇ ਕਨਸੈਪਟ ਤੇ ਫਿਲਮ ਆ, ਕਿਉਂਕਿ ਸਾਡਾ ਪੰਜਾਬ ਇੰਨਾ ਰਿਚ ਹੈ ਆਰਟ ਤੇ ਕਲਚਰ ਵਿੱਚ ਤੇ ਇੱਥੇ ਇੰਨੇ ਸਾਰੇ ਕਲਾਕਾਰ ਨੇ ਤੇ ਇਹ ਉਹਨਾਂ ਲਈ ਫਿਲਮ ਬਣੀ ਆ। ਤੁਸੀਂ ਸਾਨੂੰ ਬਹੁਤ ਸਾਰਾ ਪਿਆਰ ਦਿਓ, ਕਿਉਂਕਿ ਚਾਹੇ ਉਹ ਬਾਲੀਵੁੱਡ ਹੋਵੇ, ਚਾਹੇ ਉਹ ਇੰਟਰਨੈਸ਼ਨਲ ਮਿਊਜ਼ਿਕ ਹੋਵੇ, ਚਾਹੇ ਉਹ you know art ਹੋਵੇ, ਸਾਡਾ ਪੰਜਾਬ ਬਹੁਤ ਅੱਗੇ ਆ ਤੇ ਉਸੇ ਤੇ ਆਪਾਂ ਫਿਲਮ ਬਣਾਈ ਆ।
ਸਾੜੀ ਬੜੀ ਸੋਹਣੀ, ਉਦੋਂ ਸੂਟ ਬੜਾ ਸੋਹਣਾ ਸ਼ਾਇਦ ਸਾੜੀ।
Thank you ਜੀ, thank you, thank you.
ਚਲੋ ਇੱਕ ਵਾਰੀ ਫਿਰ ਹੁਣ ਮੀਡੀਆ ਦਾ ਤੁਸੀਂ ਕਰਕੇ ਦਰਸ਼ਕਾਂ ਨੂੰ ਦੱਸ ਦਿਓ ਮੂਵੀ ਬਾਰੇ ਤੇ ਇੱਕ ਐਂਕਰ ਦੇ ਤੌਰ ਤੇ।
ਜ਼ਰੂਰ ਜੀ, ਜ਼ਰੂਰ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਬਾਨੀ ਸ਼ੇਰਗਿੱਲ ਤੇ ਮੇਰੀ ਫਿਲਮ Munda Rockstar ਹੁਣ ਤੁਹਾਡੀ ਫਿਲਮ ਹੋ ਚੁੱਕੀ ਹੈ। ਇਹ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗਿਫਟ ਹੈ ਨਵੇਂ ਸਾਲ ਦਾ ਤੇ ਲੋਹੜੀ ਦਾ। ਜ਼ਰੂਰ ਢੇਰ ਸਾਰਾ ਪਿਆਰ ਦਿਓ ਤੇ ਮੈਂ ਉਮੀਦ ਕਰਦੀ ਹਾਂ ਕਿ ਮੇਰੀ ਪਰਫਾਰਮੈਂਸ ਤੁਹਾਨੂੰ ਬਹੁਤ ਚੰਗੀ ਲੱਗੇ। ਧੰਨਵਾਦ ਜੀ।
Thank you so much.